ਹਾਂਜੀ ਦੋਸਤੋ, ਅੱਜ ਆਪਾਂ ਮਾਨਸਾ ਦੇ ਸਭ ਤੋਂ ਵੱਡੇ ਅੰਮ੍ਰਿਤ ਹੈਂਡਲੂਮ ਦੇ ਉੱਪਰ ਪਹੁੰਚੇ ਹਾਂ, ਜਿੱਥੇ ਕਿ ਉਹਨਾਂ ਦੇ ਓਨਰਸ ਵੱਲੋਂ ਅੱਜ ਸਾਡੇ ਵੀਵਰ ਦੇ ਲਈ ਕੀ ਕੀ ਆਫਰ ਲੱਗੀ ਹੈ। ਆਓ ਆਪਾਂ ਕਰਾਉਣੇ ਆ ਬਾਈ ਜੀ ਦੇ ਨਾਲ ਗੱਲ। ਬਾਈ ਜੀ, ਸਤਿ ਸ਼੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਕੀ ਕੀ ਅੱਜ ਆਫਰ ਹੈ?
ਬਾਈ ਜੀ, ਆਪਣੇ ਕੋਲ ਅੱਜ ਆਫਰ ਲੱਗੀ ਹੋਈ ਹੈ ਸਿੰਗਲ ਕੰਬਲਾਂ ਦੇ ਉੱਪਰ ਹੀ।
ਅੱਛਾ ਜੀ।
ਸਿੰਗਲ ਕੰਬਲ ਦੀ ਗੱਲ ਕਰੀਏ, ਬਾਜ਼ਾਰ ਦੇ ਵਿੱਚ ਸੱਤ ਅੱਠ ਸੌ ਰੁਪਏ ਦਾ ਇੱਕ ਕੰਬਲ ਵਿਕਦਾ ਹੈ, ਤਾਂ ਆਪਣੇ ਕੋਲੇ ਅੱਜ ਕਸਟਮਰ ਨੇ, ਵਿਊਅਰ ਜਿਹੜੇ ਤੁਹਾਡੀ ਵੀਡੀਓ ਦੇਖ ਰਹੇ ਉਹਨਾਂ ਲਈ ਸਪੈਸ਼ਲ ਆਫਰ ਹੈ, ਪੰਦਰਾਂ ਸੌ ਰੁਪਏ ਦੇ ਚਾਰ ਪੀਸ ਕੰਬਲ ਹੈ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਓਕੇ ਜੀ।
ਬਾਕੀ ਇਸ ਤੋਂ ਇਲਾਵਾ ਆਪਣੇ ਕੋਲੇ ਇਸ ਵਾਰ ਡਰਾ ਸਿਸਟਮ ਵੀ ਲੱਗਿਆ ਹੋਇਆ, ਸੇਲ ਆਫਰ ਲੱਗੀ ਹੋਈ ਹੈ। ਉਹਦੇ ਉੱਤੇ ਪਹਿਲਾਂ ਜਿਵੇਂ ਕਸਟਮਰ ਤਿੰਨ ਹਜ਼ਾਰ ਰੁਪਏ ਦੀ ਸ਼ਾਪਿੰਗ ਕਰਦਾ ਤਾਂ ਉਹਨੂੰ ਇੱਕ ਕੂਪਨ ਮਿਲੂ, ਪੰਜ ਹਜ਼ਾਰ ਤੇ ਤਿੰਨ ਕੂਪਨ ਹੈ ਤੇ ਦਸ ਹਜ਼ਾਰ ਦੇ ਉੱਪਰ ਬਾਰਾਂ ਕੂਪਨ ਹੈ ਜੀ।
ਓਕੇ ਜੀ, ਓਕੇ। ਹਾਂਜੀ।
ਉਹਦੇ ਵਿੱਚ ਦੋ ਇਲੈਕਟ੍ਰਿਕ ਸਕੂਟਰੀਆਂ ਗਿਫਟ ਮਿਲਣਗੀਆਂ ਜੀ।
ਓਕੇ ਜੀ, ਓਕੇ।
ਹਾਂਜੀ, ਬਾਕੀ ਆਪਣੇ ਕੋਲੇ ਕੋਰੀਅਰ ਫੈਸਿਲਿਟੀ ਵੀ ਅਵੇਲੇਬਲ ਹੈ, ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ।
ਠੀਕ ਹੈ ਜੀ।
ਤੁਸੀਂ ਸਕਰੀਨ ਤੇ ਚੱਲ ਰਹੀ ਨੰਬਰ ਤੇ ਸਕਰੀਨਸ਼ਾਟ ਕਰੋ ਤੇ ਕਾਲ ਕਰੋ ਜੇ ਕੋਈ ਵੀ ਜਾਣਕਾਰੀ ਚਾਹੀਦੀ ਹੈ।
ਓਕੇ ਓਕੇ।
ਇਸ ਤੋਂ ਇਲਾਵਾ ਆਪਣੇ ਕੋਲੇ ਸਟਾਕ ਦੀ ਗੱਲ ਕਰੀਏ ਜੀ, ਸਟਾਕ ਆਪਣੇ ਕੋਲੇ ਫੁੱਲ ਸਟਾਕ ਰਹਿੰਦਾ, ਹਰ ਟਾਈਮ ਹਾਜ਼ਰ ਰਹੂਗਾ, ਜਿੰਨਾ ਮਰਜ਼ੀ ਪੀਸ, ਜਿੰਨੀ ਮਰਜ਼ੀ ਕੁਆਂਟੀਟੀ ਤੁਸੀਂ ਲੈ ਸਕਦੇ ਹੋ।
ਓਕੇ ਓਕੇ। ਠੀਕ ਹੈ।
ਲੋਕੇਸ਼ਨ ਦੀ ਗੱਲ ਕਰੀਏ ਬਈ, ਤੁਸੀਂ ਪਹੁੰਚਣਾ ਕਿੱਥੇ ਹੈ ਜੀ? ਪਹੁੰਚਣਾ ਤੁਸੀਂ ਮਾਨਸਾ ਸ਼ਹਿਰ ਦੇ ਵਿੱਚ ਬੱਸ ਸਟੈਂਡ ਦੀ ਬੈਕ ਸਾਈਡ, ਕਚਹਿਰੀ ਰੋਡ ਤੇ ਯੂਨੀਵਰਸਲ ਫੋਟੋ ਸਟੇਟ ਦੇ ਸਾਹਮਣੇ ਹੀ ਆ ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ, ਅੰਮ੍ਰਿਤ ਹੈਂਡਲੂਮ।